ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਣੇ ਬੁਟੀਕ ਦੀ ਵਾਰੀ ਆ ਗਈ, ਵਿਚਾਰੇ ਦੀ ਮਸਾਂ ਆਈ ਹੈ। ਕਈ ਦਿਨ ਹੋ ਗਏ ਤੇ ਬਾਹਰੋਂ ਬਾਹਰੋਂ ਦੋ ਤਿੰਨ ਦਿਨ ਹੋ ਗਏ ਕੰਮ ਨਿਬੇੜਦਿਆਂ ਨੂੰ। ਇੱਥੇ ਹੁਣ ਆਣ ਕੇ ਜੋ ਹੋ ਕੇ ਬਾਰਾਂ ਵੱਜ ਗਏ। ਸਿੱਟ ਹੀ ਲਿਆ ਸਮਾਨ ਸਾਰਾ ਥੱਲੇ, ਹੌਲੀ ਹੌਲੀ ਚੱਕ ਲਾਂਗੇ ਫਿਰ। ਤੜਕਾ ਲਾਉਣ ਵਾਲਾ ਇਹਦਾ ਚੂਹੀ ਫਿਰਦੀ ਹੈ। ਆਹ ਕਰਾਈ ਤੀ ਦੇਖੀ, ਇਹ ਖਰਾਬ ਹੋ ਗਈ। ਹੁਣ ਮੈਂ ਉਹਨਾਂ ਨੂੰ ਚੁੰਨੀ ਦੇ ਕੇ ਹੀ ਹੁਣ ਆਏ ਕਰਤੀ ਚੁੰਨੀ।
ਕਿਹੜੀ ਚੁੰਨੀ ਖਰਾਬ ਹੋ ਗਈ ਹੁਣ ਤੇਰੀ?
ਆਹ ਦੇ ਉਹ ਖਰਾਬ, ਫਰਕ ਪਾਤਾ ਰੰਗ ਦਾ।
ਆਹਾ। ਹੂੰ।
ਹੁਣ ਇਹਦੇ ਨਾਲ ਆਹ ਕਰਾਈ ਹੈ, ਇਹਦਾ ਵੀ ਗੱਲ ਜੀ ਨਹੀਂ ਬਣਾਈ। ਪਤਾ ਨਹੀਂ ਇਹ ਉਹ ਚਾਹੇ ਕੱਪੜਾ ਦੂਜਾ। ਮੈਂ ਤੈਨੂੰ ਵੀ ਤੈਨੂੰ ਉੱਥੇ ਟੰਗੀਆਂ ਮੰਜੇ ਤੇ, ਉਹ ਤੇ ਇਹਨਾਂ ਦੀਆਂ ਲੈਸਾਂ ਰਹਿ ਗਈਆਂ।
ਉੱਥੇ ਟੰਗ ਦੇ।
ਹਜੇ ਇਹਨਾਂ ਦਾ ਸਹੀ ਕਰਨ ਵਾਲਾ ਪਿਆ ਕੰਮ। ਮੈਂ ਤਾਂ ਹੁਣ ਇਹਨਾਂ ਦੇ ਕੀ ਕੁਛ ਨਿਕਲ ਰਿਹਾ।
ਦੇਖ,
ਚੱਕਾਂ ਦੇ ਹੈੱਡਫੋਨ ਵਾਲੇ ਆਹ ਧਰ ਕੇ ਉਧਰ ਐਨਕਾਂ ਮੈਂ ਆ ਦੇਖੀ ਉਹ ਮੰਜੇ ਤੇ ਧਰਿਆ।
ਐ ਤੇਰੀ ਚਾਦਰ ਪਹਿਲਾਂ ਵਧੀਆ ਵਿਛਾਈ ਹੋਈ ਸੀ, ਹੁਣ ਆਹ ਚੱਕ ਕੇ ਦਰੀ ਵਿਛਾ ਲਈ।
ਇਹ ਪੀਤੀ ਨੇ ਪ੍ਰੈਸ ਕਰੀ ਹੈ, ਚੱਕਣ ਵਾਲੀ ਹੈ ਇਹ। ਕੱਲ ਪੀਤੀ ਨੇ ਆਪਦੇ ਕੱਪੜੇ ਤੇ ਪ੍ਰੈਸ ਕਰਦੀ। ਪੀਤੀ ਉਧਰ ਧਰ ਦੇ ਪਰਾਂ ਇਹਨੂੰ।
ਉਹੀ ਚਾਦਰ ਜੀ ਵਿਛਾ ਲਾ ਲਿਆ ਕੋਈ।
ਪੀਤੀ ਉਦੋਂ ਦੇਖੀ ਫੂਸੀ ਬੜੇ ਪਕਾਉਂਦੀ ਐ।
ਇਹ ਸਭ
ਇਹਨਾਂ ਨੂੰ ਉਧਰ ਲੈ ਜਾ, ਐਨਕਾਂ ਉਨਕਾ ਉਧਰ ਧਰ ਦੇ। ਆ ਮੈਂ ਉਧਰ ਫਿਰ
ਸਰਦਾ ਨੀ ਫੋਨ ਆਇਆ
ਆ ਵੀ ਲੈ ਜਾ। ਤੁਹਾਡੇ ਵਾਲਾ ਵੀ ਨਹੀਂ ਗਿਆ?
ਨਾ।
ਕਾਹ ਤੋਂ ਨਹੀਂ ਜਾਂਦੇ ਇਹ? ਮੈਨੂੰ ਤਾਂ ਨਹੀਂ ਸਮਝ ਆਉਂਦੀ।
ਦਲਵੀਰ ਵੀ ਨਹੀਂ ਗਿਆ।
ਉਹ ਤਾਂ ਬਿਮਾਰ ਹੈ, ਉਹ ਤਾਂ
ਉਹ ਵੀ ਨਹੀਂ ਗਿਆ।
ਕਿੱਥੇ ਬਾਹਰ ਦਾ?
ਉਹ ਆ ਦਰਦ ਹੋ ਰਿਹਾ ਸੀ ਕਹਿੰਦੀ, ਤਾਂ ਨਹੀਂ ਗਿਆ ਉਹ ਤਾਂ।
ਦੇਖ ਲੈ, ਕੱਪੜੇ ਤਾਂ ਹਜੇ ਇੱਥੇ ਰੱਖੀ ਬੈਠੀ ਆ।
ਇਹ ਤਾਂ ਦੂਜੇ ਨੇ
ਆ ਗਈ ਮੈਂ।
ਦੂਜੇ ਕਿਹੜੇ ਪਤਾ ਨਹੀਂ ਲੱਗੇ ਨੂੰ।
ਕੀ ਨੇ, ਇਹ ਤਾਂ ਗਰਮੀਆਂ ਵਾਲੇ ਨੇ। ਮੈਂ ਉਧਰੋਂ ਵੀ ਚੱਕ ਕੇ
ਤੂੰ ਮੈਨੂੰ ਕਮੀਜ਼ ਲਿਆ ਦੇ ਕਾਲੇ ਰੰਗ, ਕਾਲੀ ਸਲਵਾਰ ਨਾਲ,
ਨਹੀਂ ਚਲੋ ਲਿਆ ਦਾਂਗੀ।
ਕਿਤੇ ਸਿਆਲ ਨਾ ਲੰਘ ਜੇ। ਮੈਂ ਘਰੇ ਹੀ ਪਾਉਣਾ ਗਾ, ਮੈਂ ਕਿਹੜਾ ਕਹਾਂ ਦੇ ਉਹ ਕਰਨਾ ਗਾ। ਦੇਖ ਕੇ ਹੀ ਲਿਆ ਦੀ।
ਆਹ ਸਲਵਾਰ ਪਈ ਇੱਕ, ਇਹਦੇ ਨਾਲ ਵੀ ਬਣਾਉ ਕਮੀਜ਼।
ਸਲਵਾਰ ਆ ਇਹ।
ਹਾਂ, ਇਹ ਸਲਵਾਰ, ਇਹਦਾ ਰੰਗ ਦਾ ਫਰਕ ਪੈ ਗਿਆ ਸੀ, ਆ ਵੀ ਮੋਟਾ। ਹੁਣ ਆਹ ਕੱਢਦੀ ਆ ਇੱਥੇ ਨਾ, ਗਰਮੀਆਂ ਵਾਲੇ ਧਰ ਦਿੰਦੀ ਆ।
ਦੇਖ।
ਉਹ ਕੱਪੜੇ ਕਿੱਥੇ ਰੱਖੇ ਨੇ?
ਹਾਂ,
ਆ ਇੱਥੇ ਜੇ ਪਿਆ ਦੀ ਕਾਲਾ ਜਿਹਾ ਲਿਫਾਫਾ ਦੇਖ। ਆਹ ਕੀ ਗੁੱਸਾ ਗੁੱਸੀ ਦੇ ਵਿੱਚ ਤਾਂ ਇਹ ਤਾਂ ਸਾਰੇ ਉਹਦੇ ਨੇ, ਹੁਣ ਵਾਲੀ ਨੇ।
ਆ ਲਿਫਾਫਾ।
ਇਹ ਤਾਂ ਚੂਨ ਵਾਲੇ ਤਾਂ ਹੈਗੇ ਨੇ ਹੁਣ ਪੈਣ ਵਾਲੇ। ਮੈਂ ਤਾਂ ਇਹਨਾਂ ਨੂੰ ਉੱਧਰ ਧਰੀ ਮਾੜਾ ਜਿਹਾ। ਕੀ ਕਰੇ ਬੰਦਾ
ਨਹੀਂ, ਆਹ ਸੂਟ ਸੋਹਣਾ ਲੱਗਦਾ ਵਾ। ਜੇ ਕੱਲਾ ਕਮੀਜ਼ ਮਿਲ ਜਾਂਦਾ, ਮਿਲ ਜੂਗਾ ਇਹਦੇ ਨਾਲ ਦਾ।
ਕਿਹਦਾ?
ਇਹ ਤਾਂ ਤੇਰਾ ਹੁਣ ਸੂਟ ਆ ਪੂਰਾ, ਇਹ ਤਾਂ ਕਾਹਨੂੰ ਖਰਾਬ ਕਰਨਾ ਜੇ ਕੱਲਾ ਕਮੀਜ਼ ਮਿਲ ਜੇ।
ਤੂੰ ਇਹਨੂੰ ਲੈ ਲਾ ਕਮੀਜ਼, ਢਾਈ ਮੀਟਰ ਕੱਟ ਕੇ ਦੇ ਦੂੰ।
ਫਿਰ ਤੇਰਾ ਸੂਟ ਖਰਾਬ ਹੋਊਗਾ।
ਢਾਈ ਮੀਟਰ ਸ਼ਰਟ ਰਹਿ ਜੂ ਇੱਕ, ਕਾਲੀ ਸਲਵਾਰ ਲਾ ਕੇ ਮੈਚਿੰਗ ਹੋ ਜੂ।
ਉਹਦੇ ਚ ਕੀ ਖਰਾਬ ਹੋ ਐਂ ਤਾਂ ਫਿਰ ਦੁਕਾਨ ਵਾਲੇ ਤਾਂ ਵਿੱਚ ਹੀ ਖੜੇ ਰਹਿਣ ਜੇ, ਐਂ ਦੇਖੀ ਜਾਣ ਵੀ ਸੂਟ ਖਰਾਬ ਹੋ, ਸੂਟ ਖਰਾਬ ਹੋ।
ਮੈਂ ਕਿਹਾ ਮੈਂ ਤਾਂ ਆਈ ਹਾਂ ਵੀ ਤੇਰਾ ਵੀ ਉਹ ਜਾਊਗਾ ਨਾ
ਆ ਚੱਕ ਪਸ਼ਮੀਨੇ ਦੇ।
ਪਸ਼ਮੀਨਾ। ਐ ਤੇ ਮੈਂ ਕਾਲਾ ਰੰਗ ਨਹੀਂ ਲੈਂਦੀ, ਪਰ ਮੈਂ ਤਿੰਨ ਲਿਆਂਦੇ, ਪਤਾ ਨੀ ਚਾਰ ਲਿਆਂਦੇ ਕਾਲੇ ਰੰਗ ਦੇ।
ਕੀ ਹੋ ਗਿਆ? ਕਿਨੇ ਚੱਲੀ ਤਾਂ ਜਾਂਦਾ ਹੈ। ਮੈਂ ਤਾਂ ਕੰਮ ਕਰਦੀ ਹਾਂ। ਚੱਲ ਕੋਈ ਨਾ, ਫੇਰ ਦੇਖਾਂਗੇ ਇਹਨਾਂ ਨੂੰ ਤਾਂ ਹੁਣ ਕਿੱਥੇ ਨੇ ਮੈਂ ਉਹ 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 ਚੱਕ ਚੱਕ ਚੱਕ, ਇਹਨਾਂ ਨੇ ਤਾਂ ਜਾਣਾ ਹੀ ਸੀ।
ਦੇਖ, ਆ ਨਹੀਂ ਟੰਗਦੀ।
ਇਹ ਤਾਂ ਇੱਧਰ ਹੀ ਰਹਿਣਗੇ, ਇਹਨਾਂ ਦੀ ਵੀਡੀਓ ਬਣਾਉਂਗੀ ਮੈਂ। ਇਹ ਜਿਹੜੇ ਹੈਂਗਰਾਂ 'ਚ ਪਏ ਨੇ ਇੱਧਰ ਇੱਧਰ, ਇਹਨਾਂ ਦੀ ਵੀਡੀਓ ਬਣਾਉਂਗੀ।
ਹੂੰ
ਕਿੰਨੀ ਮਸੂਬ ਆ ਰਹੀ ਹੈ ਹਜੇ ਇੱਕ।
ਹੂੰ ਰਾਜਿੰਦਰ, ਤੈਂ ਪਾ ਲਿਆ ਇਹ?
ਨਾ, ਮੈਂ ਹੁਣ ਡਿਜ਼ਾਈਨ ਜੇ ਕੱਢ ਲੈਣੀ ਆ ਵੀ ਆਹ ਬਣਾਉਂਗੀ ਬਣਾਉਂਗੀ ਕਢਾਉਂਗੀ, ਫਿਰ ਫੇਰ ਤੋਂ
ਮੈਂ ਤਾਂ ਆਪ ਨਹੀਂ ਪਾਇਆ, ਮੈਂ ਵੀ ਨਹੀਂ ਪਾਇਆ ਹੈਗਾ ਇਹ।
ਮੈਨੂੰ ਐ ਉਹ ਆਇਆ ਵੀ ਜੇ ਨਾ ਪਿਆ ਜਾਂ ਫੇਰ ਔਖਾ ਹੋ ਜੂ।
ਹੋਰ ਆ ਚੁਬਣ ਜਿਹੇ ਵਾਲਾ ਲੱਗਦਾ ਕੱਪੜਾ ਇਹ।
ਚੁੱਭਦਾ ਤਾਂ ਨਹੀਂ ਹੈਗਾ ਇਹ, ਇਹਦੇ ਵਿੱਚ ਨਹੀਂ ਨਾ ਹੈਗਾ ਉਹ। ਆਹ ਪੀਤੀ ਦੇ ਪਾਇਆ ਦੀ ਪਿੱਤਰ ਚੁਭਿਆ ਤੇ ਉਹਦੇ
ਨਾ, ਇੰਨਾ ਨਹੀਂ ਚੁਭਿਆ।
ਉਹ ਤਾਂ ਥੋੜਾ ਜਿਹਾ ਨਕਲੀ ਚ ਆ, ਇਹ ਵੱਧ ਮਹਿੰਗਾ। ਉਹ ਤਾਂ ਸੱਤ ਸੌ ਦਾ ਹੀ ਸੂਟ ਬਣਿਆ ਦੀ ਪੀਤੀ ਦਾ।
ਇਹਨਾਂ ਦੀ ਵੀ ਸਾਰਿਆਂ ਦੀ ਵੀਡੀਓ ਬਣਾਉਣੀ ਹੈ ਹਜੇ।
ਆਹੀ ਨੇ। ਹਾਂ, ਇੱਕ ਇਹਦੇ ਨਾਲ ਦਾ ਰੰਗ ਹੋਰ ਸੀ ਆ, ਇਹਦੀ ਵੀ ਵੀਡੀਓ ਬਣਾ ਲਓ। ਚਲੋ ਜੀ, ਅੱਜ ਆਪਣੇ ਬੁਟੀਕ ਦੀ ਸੈਂਤ ਆ ਗਈ। ਕੱਲ ਮੈਂ ਦੂਜੇ ਕੰਮ ਕਰੇ, ਅੱਜ ਇਹਦੀ ਸਾਰੀ ਸਬਰ ਸਬਰਾਈ ਹੋ ਗਈ। ਇੱਧਰ ਕੁਰਸੀ ਭਰੀ ਪਈ ਤੀ, ਬੁਰਾ ਹਾਲ ਦੀ ਕੱਪੜਿਆਂ ਦਾ। ਤੇ ਆਹ ਹਜੇ ਕੁਛ ਕੁ ਵੀਡੀਓ ਬਣਾਉਣ ਵਾਲੇ ਰਹਿੰਦੇ ਨੇ। ਆਹ ਸੂਟ ਨੇ ਜਿਹੜੇ ਮੇਰੀਆਂ ਭੈਣਾਂ ਦੇ ਨੇ, ਇਹ ਆਪਾਂ ਪੈਕਿੰਗ ਕਰਨੀ ਹੈ, ਉੱਪਰ ਨਾਂ ਨਾਂ ਲਿਖ ਕੇ ਰੱਖਣੇ ਨੇ। ਹਜੇ ਇਹ ਕੁਛ ਕੁ ਸਟਿਚਿੰਗ ਵਾਲੇ ਨੇ, ਇੱਧਰ ਪਾਰਸਲਾਂ ਦੇ ਡਰੈਸ ਪਾਉਣੇ ਨੇ, ਆ ਸਿਲਾਈ ਵਾਲੇ ਨੇ ਦੁਬਾਰਾ ਦੁਪੱਟਿਆਂ ਦੇ ਇਹਨਾਂ ਦੇ ਫਿਨਿਸ਼ਿੰਗ ਲਈ ਗਏ ਹੋਏ ਨੇ। ਸਾਰਾ ਕੰਮ ਹੁਣ ਸਵਾ ਦੋ ਹੋ ਗਏ, ਆਪਾਂ ਚਾਹ ਬਣਾ ਕੇ ਪੀ ਕੇ ਮੱਝਾਂ ਨਵਾਉਂਦੇ ਹਾਂ, ਫਿਰ ਦੇਖਾਂਗੇ ਵੀਡੀਓ ਲਵੇ ਆਵਾਂਗੇ ਸੂਟਾਂ ਦੀ ਵਾਸਤੇ। ਸਾਰਾ ਹੋ ਰਿਹਾ।
ਕੀ ਹੋ ਗਿਆ? ਫੜਾਇਆ ਇਹ ਉਹਨਾਂ ਦਾ, ਹੁਣ ਨਿਬੜ ਗਿਆ ਕੰਮ। ਆਹ ਰਹਿ ਗਏ ਇੱਧਰੋਂ ਚਾਰ ਕੁ। ਲੈ ਇਹਦੇ ਪੱਟ ਕੇ ਜੇ ਰੱਸੀ ਵੱਲ ਆ ਪਈ ਆ ਪਰਾਂ। ਇਹਦੀ ਤਾਂ ਮੈਂ ਕੱਲ ਵੱਟ ਕੇ ਕੁੱਟ ਲਾ। ਚੱਲ ਚਲ ਬਣਾਇਆ ਫਿਰ ਅੱਜ। ਚੱਲ। ਰੱਸੀਆਂ ਬੰਨਦੇ ਇਹਨਾਂ ਦੇ। ਇਹਦੇ ਕੀ ਕਰੀਏ ਨਾ ਬੈਠਾ?
ਪੈਰ ਚੈੱਕ ਕਰਦਾ ਕੁਛ ਬਣਿਆ ਪਿਆ ਨਹੀਂ।
ਤੇ ਦਾ ਨਾ ਵੜਦਾ।
ਇੱਧਰ ਰੱਖਣਾ।
ਲਾ ਦੇ ਗਿੱਟਾ ਜਿਆਦਾ ਖੜਦਾ ਹੀ ਨਹੀਂ। ਆ ਜਾ ਤੂੰ, ਇਹਨੂੰ ਦੇਖੀ ਬਾਹਰ ਕੱਢਦਾ।
ਪੀਲਾ ਪੀਲਾ। ਤੂੰ ਗੁੱਟ ਰਹਾ ਹੈ ਤੈਨੂੰ ਥੋੜੀ ਘੱਟ ਵੱਧ।
ਆ ਜਾ। ਇਹ ਤੜਕੇ ਪਾਣੀ ਨਹੀਂ ਪੀ ਕੇ ਗਈ।
ਓ ਹੈਲੋ।
ਇੰਦਰਾ। ਦੇਖੋ ਜੀ, ਟਾਈਮ ਚਾਰ ਵੱਜ ਗਏ। ਮੈਂ ਤਿੰਨ ਸਾਢੇ ਤਿੰਨ ਵਜੇ ਮੱਝਾਂ ਨਵਾਤੀਆਂ ਦੀਆਂ। ਜਿਹੜੀ ਆਪਾਂ ਕੱਲ੍ਹ ਬਕਰੈਨ ਸੰਗੀ ਤੀ, ਮੈਂ ਇਸ ਲਈ ਸੰਗਾਈ ਤੀ ਉਹਨਾਂ ਤੋਂ। ਹੁਣ ਇੱਥੇ ਅੱਧਾ ਪੌਣਾ ਘੰਟਾ ਹੋ ਗਿਆ ਮੱਝਾਂ ਨਵਾਈਆਂ ਨੂੰ, ਇੱਥੇ ਸਾਰੀ ਧੁੱਪ ਹੈ। ਵਧੀਆ ਪੰਜ ਵਜੇ ਤੱਕ ਧੁੱਪ ਰਹੂਗੀ। ਨਹੀਂ ਵਿਚਾਰੀਆਂ ਸੌਂ ਤੇ ਨਾ ਨਹਾ ਕੇ ਬੰਨ੍ਹਦੇ ਤਾਂ ਇਹਨਾਂ ਨੂੰ ਠੰਡ ਲੱਗਦੀ ਹੈ। ਹੁਣ ਇਹ ਧੁੱਪ ਨਾਲ, ਧੁੱਪ 'ਚ ਆਰਾਮ ਨਾਲ ਖੜੀਆਂ ਨੇ। ਪੰਜ ਵਜੇ ਤੱਕ ਇੱਕ ਘੰਟਾ ਹੋਰ ਧੁੱਪ ਰਹੂਗੀ ਇੱਥੇ। ਨਹੀਂ ਬਕਰੈਨ ਦੀ ਸੌਂ ਰਹਿੰਦੀ ਤੀ ਇੱਥੇ। ਆਪਣਾ ਸਾਰਾ ਕੰਮ ਨਿਬੜ ਗਿਆ, ਹਜੇ ਮੇਰੀ ਆਪਦੀ ਵਾਰੀ ਰਹਿੰਦੀ ਹੈ ਨਹਾਉਣ ਵਾਲੀ। ਹੁਣ ਪਿੰਦਰ ਲੱਗ ਗਿਆ ਨਹਾਉਣ, ਮੈਂ ਨਹਾਉਂਗੀ, ਉਸ ਤੋਂ ਬਾਅਦ ਆਪਾਂ ਸਬਜ਼ੀ ਪਾਣੀ ਦਾ ਕਰਦੇ ਹਾਂ। ਬਾਹਲੀਆਂ ਔਖੀਆਂ ਨੇ ਮੈਂ, ਆਰਾਮ ਨਾਲ ਖੜੀਆਂ ਨੇ ਧੁੱਪ 'ਚ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਆਪਣਾ ਸੈਫੀ ਰਹਿ ਗਿਆ। ਸੈਫੀ ਨੂੰ ਹੁਣ ਥੋੜ੍ਹੀ ਜਿਹੀ ਮੌਸਮ ਦੀ ਹਵਾ ਚੱਲ ਪਈ ਠੰਡੀ, ਕੱਲ੍ਹ ਨੂੰ ਨਵਾਉਂਗੀ ਇਹਨੂੰ ਮੈਂ। ਇੱਧਰ ਕੱਪੜਾ ਲੀੜਾ ਸਾਰਾ ਕੁਝ ਚੱਕ ਕੇ ਉੱਧਰ ਓਕੇ ਕਰਨ ਵਾਲਾ। ਤੁਸੀਂ ਕਰੋ ਜੀ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਆਪਾਂ ਹੋਰ ਬਲੌਗ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।